ਉਹਦੇ ਵਿੱਚੋਂ ਆਪਾਂ ਅੱਜ ਅਗਲਾ ਸ਼ਲੋਕ ਵਿਚਾਰਨਾ ਹੈ। ਇਹ ਵੀ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦਾ ਹੈ। ਮਹਿਲਾ ਪਹਿਲਾ ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਗੁਰੂ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਨਾਨਕ ਹੇ ਨਾਨਕ ਨਿਰਭਉ ਨਿਰੰਕਾਰ। ਦੇਖੋ, ਮੈਂ ਛੋਟੀ ਜਿਹੀ ਬੇਨਤੀ ਕਰ ਦਿਆਂ, ਗੁਰਬਾਣੀ ਦੇ ਅੰਦਰ ਜਿੱਥੇ ਵੀ ਆਪ ਜੀ ਨੂੰ ਨਾਨਕ ਮੁਕਤਾ ਮਿਲੇਗਾ ਨਾ, ਉੱਥੇ ਵਿਸ਼ਰਾਮ ਲਾਉਣਾ ਜ਼ਰੂਰੀ ਹੈ। ਜਿੱਥੇ ਕੱਕਾ ਮੁਕਤਾ ਹੋਵੇਗਾ, ਔਂਕੜ ਸਿਹਾਰੀ ਨਹੀਂ ਹੋਵੇਗੀ, ਉੱਥੇ ਵਿਸ਼ਰਾਮ ਲਾਣਾ ਜ਼ਰੂਰੀ ਹੈ। ਜੇ ਅਸੀਂ ਇਕੱਠਾ ਪੜ੍ਹਦੇ ਨਾਨਕ ਨਿਰਭਉ ਨਿਰੰਕਾਰ, ਵੀ ਨਾਨਕ ਨਿਰਭਉ ਨਿਰੰਕਾਰ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਜੀ ਤਾਂ ਦੱਸ ਰਹੇ ਆ ਉਸ ਨਿਰਭਉ ਨਿਰੰਕਾਰ ਬਾਰੇ, ਆਪਣੇ ਬਾਰੇ ਥੋੜਾ ਦੱਸ ਰਹੇ ਵੀ ਮੈਂ ਨਿਰਭਉ ਨਿਰੰਕਾਰ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਦੱਸ ਰਹੇ ਉਸ ਅਕਾਲ ਪੁਰਖ ਬਾਰੇ ਵੀ ਹੇ ਨਾਨਕ, ਕਿਉਂਕਿ ਇੱਕ ਤੁਸੀਂ ਸ਼ਬਦ ਪੜ੍ਹਦੇ ਹੋ, ਕਿਉਂਕਿ ਗੁਰਬਾਣੀ ਆਪਾਂ ਬੇਨਤੀ ਕੀਤੀ ਵੀ ਇੱਕ ਵਿਧੀ ਅਨੁਸਾਰ ਪੜ੍ਹਨੀ ਬੜੀ ਜ਼ਰੂਰੀ ਹੈ, ਵਿਸ਼ਰਾਮ ਸਮੇਤ। ਰਾਮ ਗੁਸਈਆ ਜੀ ਕੇ ਜੀਵਨਾ ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਹੁਣ ਮੈਂ ਜਨ, ਇੱਥੇ ਹਲਕਾ ਜਿਹਾ ਵਿਸ਼ਰਾਮ ਦੇਣਾ ਜਾਂ ਰੁਕਣਾ ਜ਼ਰੂਰੀ। ਜੇ ਇਕੱਠਾ ਪੜਾਂਗੇ ਮੈਂ ਜਨ, ਤੇ ਉਹ ਮੈਜਨ ਬਣ ਜਾਏਗਾ। ਗੁਰਬਾਣੀ ਚ ਮੈਜਨ ਤੋਤੇ ਨੂੰ ਆਖਿਆ ਗਿਆ ਜੀ। ਥੋੜਾ ਜਿਹਾ ਅਸੀਂ ਜ਼ਰੂਰ ਧਿਆਨ ਨਾਲ ਇਹ ਗੱਲ ਤੁਸੀਂ ਅਪਣਾ ਕੇ ਦੇਖੋ, ਜਿੰਨਾ ਪ੍ਰੇਮ ਪਿਆਰ ਨਾਲ ਸਹਿਜ ਨਾਲ ਤੁਸੀਂ ਗੁਰਬਾਣੀ ਨੂੰ ਪੜੋਗੇ ਵਿਸ਼ਰਾਮ ਸਮੇਤ, ਪਚੱਤਰ ਪਰਸੈਂਟ ਤੁਹਾਨੂੰ ਗੁਰਬਾਣੀ ਸਮਝ ਆਏਗੀ ਜੇ ਅਸੀਂ ਸਹਿਜ ਨਾਲ ਪੜਾਂਗੇ। ਜਿਹੜੀ ਮੈਂ ਬੇਨਤੀ ਕਰ ਰਿਹਾ, ਸਾਹਿਬ ਜੀ ਕਹਿੰਦੇ ਨਾਨਕ ਨਿਰਭਉ ਨਿਰੰਕਾਰ, ਵੀ ਉਹ ਅਕਾਲ ਪੁਰਖ ਜਿਹੜਾ ਨਾ ਨਿਰੰਕਾਰ, ਉਹ ਡਰ ਤੋਂ ਰਹਿਤ ਹੈ, ਭੈ ਤੋਂ ਰਹਿਤ ਹੈ। ਬਾਕੀ ਸਾਰੇ ਉਹਦੇ ਭੈ ਚ ਹੈ। ਆਪਾਂ ਕੱਲ ਸ਼ਬਦ ਸਾਂਝਾ ਕਰ ਚੁੱਕੇ ਹਾਂ। ਕੁਦਰਤ ਦੀ ਹਰ ਚੀਜ਼ ਜਿਹੜੀ ਹੈ ਉਹ ਪਰਮਾਤਮਾ ਦੇ ਭੈ ਵਿੱਚ ਚੱਲ ਰਹੀ ਹੈ। ਇੱਕ ਪਰਮਾਤਮਾ ਹੈ ਜਿਹੜਾ ਭੈ ਤੋਂ ਰਹਿਤ ਹੈ, ਉਹ ਡਰ ਤੋਂ ਰਹਿਤ ਹੈ, ਉਹਦੇ ਉੱਤੇ ਕੋਈ ਹੁਕਮ ਨਹੀਂ ਚਲਾ ਸਕਦਾ। ਉਹਨੂੰ ਕਿਸੇ ਦਾ ਡਰ ਨਹੀਂ ਹੈ ਵੀ ਡਰ ਕਰਕੇ ਉਹਨੂੰ ਕਿਸੇ ਦਾ ਹੁਕਮ ਮੰਨਣਾ ਪਏਗਾ। ਇੱਕ ਪਰਮਾਤਮਾ ਹੀ ਹੈ, ਬਾਕੀ ਹਰ ਚੀਜ਼ ਡਰ ਦੇ ਵਿੱਚ ਹੈ, ਪਰ ਇੱਕ ਪਰਮਾਤਮਾ ਹੈ ਜਿਹੜਾ ਡਰ ਤੋਂ ਰਹਿਤ ਹੈ। ਹਾਂ, ਸਾਹਿਬ ਜੀ ਕਹਿੰਦੇ ਜੇ ਤੁਸੀਂ ਉਸ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਵੋ ਤਾਂ ਤੁਸੀਂ ਵੀ ਡਰ ਤੋਂ ਰਹਿਤ ਹੋ ਸਕਦੇ ਹੋ, ਭੈ ਤੋਂ ਰਹਿਤ ਹੋ ਸਕਦੇ ਹੋ। ਪਰ ਗੁਰੂ ਪਾਤਸ਼ਾਹ ਜੀ ਨੇ ਪਰਮਾਤਮਾ ਦਾ ਇੱਕ ਗੁਣ ਬਿਆਨ ਕੀਤਾ ਹੈ ਵੀ ਨਾਨਕ ਨਿਰਭਉ ਨਿਰੰਕਾਰ, ਉਹ ਪਰਮਾਤਮਾ ਜਿਹੜਾ ਏ ਉਹ ਡਰ ਤੋਂ ਭੈ ਤੋਂ ਰਹਿਤ ਹੈ। ਹੋਰ ਕੇਤੇ ਰਾਮ ਰਵਾਲ, ਰਵਾਲ ਦਾ ਭਾਵ ਹੈ ਧੂੜ ਤੁੱਛ। ਹੁਣ ਜੋ ਗੁਰੂ ਪਾਤਸ਼ਾਹ ਜੀ ਨੇ ਅਰਥ ਕੀਤੇ ਨੇ ਜਾਂ ਬਖਸ਼ਿਸ਼ ਕੀਤੀ ਹੈ, ਸਾਹਿਬ ਜੀ ਕਹਿੰਦੇ ਹੋਰ ਜਿੰਨੇ ਵੀ ਸੰਸਾਰ 'ਚ ਅਵਤਾਰ ਆਏ ਨਾ, ਰਾਮ ਜੀ ਵਰਗੇ ਵੀ ਆਏ ਨੇ, ਉਹ ਪ੍ਰਮਾਤਮਾ ਦੇ ਬਰਾਬਰ ਨਹੀਂ ਹੈ। ਰਵਾਲ ਦਾ ਭਾਵ ਧੂੜ, ਤੁੱਛ, ਉਹ ਤੁੱਛ ਨੇ, ਭਾਵ ਕਿ ਪ੍ਰਮਾਤਮਾ ਦੇ ਸਾਹਮਣੇ ਉਹ ਵੀ ਕੁਝ ਨਹੀਂ ਹੈ। ਦੇਖੋ ਸੰਸਾਰ ਦੇ ਅੰਦਰ ਜਿੰਨੇ ਵੀ ਅਵਤਾਰ, ਪੀਰ, ਪੈਗੰਬਰ, ਮਹਾਤਮਾ, ਗੁਰੂ, ਔਲੀਏ, ਸੰਤ ਜਿੰਨੇ ਵੀ ਆਏ ਹੈ ਨਾ, ਇਹ ਪ੍ਰਮਾਤਮਾ ਦੇ ਬਰਾਬਰ ਦੇ ਨਹੀਂ ਹੈ। ਤੁਸੀਂ ਗੁਰਬਾਣੀ ਨੂੰ ਪੜ੍ਹੋ, ਚਾਹੇ ਜਿਹੜੇ ਮਰਜ਼ੀ ਗੁਰੂ ਸਾਹਿਬਾਨ ਦੀ ਬਾਣੀ, ਗੁਰੂ ਨਾਨਕ ਪਾਤਸ਼ਾਹ ਜੀ ਦੀ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ, ਗੁਰੂ ਅਮਰਦਾਸ ਪਾਤਸ਼ਾਹ ਜੀ, ਜਿਹਦੀ ਮਰਜ਼ੀ ਬਾਣੀ ਪੜ੍ਹੋ ਤੁਸੀਂ ਗੁਰੂ ਸਾਹਿਬਾਨ ਚੋਂ, ਉਹਨਾਂ ਨੇ ਕਦੇ ਨਹੀਂ ਆਖਿਆ ਵੀ ਅਸੀਂ ਪ੍ਰਮਾਤਮਾ ਹਾਂ, ਜੇ ਅਸੀਂ ਰੱਬ ਹਾਂ, ਜੇ ਅਸੀਂ ਰੱਬ ਦੇ ਬਰਾਬਰ ਹਾਂ। ਕਦੇ ਨਹੀਂ ਮਿਲੇਗਾ ਤੁਹਾਨੂੰ। ਪਰਮਾਤਮਾ ਦੀ ਵਡਿਆਈ ਬਹੁਤ ਕੀਤੀ ਗਈ ਹੈ, ਪਰਮਾਤਮਾ ਦੀ ਸਿਫਤ ਕੀਤੀ ਗਈ ਹੈ, ਪਰਮਾਤਮਾ ਨੂੰ ਪਾਉਣ ਦੇ ਜਾਂ ਪਰਮਾਤਮਾ ਨੂੰ ਹਾਸਲ ਕਰਨ ਦੇ ਢੰਗ ਤਰੀਕੇ ਦੱਸੇ ਗਏ ਨੇ, ਪਰ ਇਹ ਨਹੀਂ ਆਖਿਆ ਵੀ ਅਸੀਂ ਪਰਮਾਤਮਾ ਹਾਂ ਜਾਂ ਅਸੀਂ ਰੱਬ ਹਾਂ। ਹੁਣ ਤੁਸੀਂ ਦੇਖੋ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਕੋਲ ਚਾਰ ਭਗਤ ਆਉਂਦੇ ਆ ਨਾ, ਮੈਂ ਸੰਖੇਪ ਜੀ ਬੇਨਤੀ ਕਰਨ ਲੱਗਾ, ਚਾਰ ਭਗਤ ਆਉਂਦੇ ਨੇ, ਸਾਹਿਬ ਜੀ ਨੇ ਕਿਉਂ ਵਾਪਸ ਮੋੜਿਆ ਉਹਨਾਂ ਨੂੰ? ਕਾਨਾ, ਪੀਲੂ, ਛੱਜੂ, ਸ਼ਾਹ ਹੁਸੈਨ। ਹੁਣ ਕਾਨਾ ਹੀ ਆਖਦਾ ਸੀ ਮੈਂ ਉਹੀ ਰੇ, ਮੈਂ ਉਹੀ ਰੇ, ਜਾ ਕੋ ਨਾਰਦ ਸਾਧ ਸੇਵੈ, ਵੀ ਮੈਂ ਉਹ ਹਾਂ ਜਿਹਨੂੰ ਦੇਵੀ ਦੇਵਤੇ ਵੀ ਪੂਜਦੇ ਨੇ, ਜਿਹਨੂੰ ਸਾਰੇ ਸੰਸਾਰ ਦੇ ਲੋਕ ਪੂਜਦੇ ਨੇ, ਆਪਣੇ ਆਪ ਨੂੰ ਉੱਚਾ ਆਖ ਰਿਹਾ ਸੀ ਉਹ। ਹੁਣ ਸਾਹਿਬ ਜੀ ਕਹਿੰਦੇ ਭਲਿਆ ਵੀ ਤੇਰੀ ਬਾਣੀ ਨੂੰ ਅਸੀਂ ਦਰਜ ਨਹੀਂ ਕਰ ਸਕਦੇ, ਇੱਥੇ ਤਾਂ ਉਹਨਾਂ ਦੀ ਬਾਣੀ ਦਰਜ ਹੁੰਦੀ ਹੈ ਜਿਹੜੇ ਪਰਮਾਤਮਾ ਦੀ ਸਿਫਤ ਕਰਦੇ ਨੇ, ਪਰਮਾਤਮਾ ਦੀ ਵਡਿਆਈ ਕਰਦੇ ਨੇ, ਜਿਹੜੇ ਆਪਣੇ ਆਪ ਨੂੰ ਨੀਵਾਂ ਮੰਨ ਕੇ ਪਰਮਾਤਮਾ ਤੋਂ ਚੱਲਦੇ ਨੇ। ਆਪਣੇ ਆਪ ਨੂੰ ਨਾਨਕ ਨੀਚ ਕਹਿ ਵਿਚਾਰ। ਗੁਰੂ ਸਾਹਿਬ ਜੀ ਕਹਿੰਦੇ ਮੈਂ ਨੀਚ ਹਾਂ, ਵੀ ਇੱਕ ਨਿਮਰਤਾ ਦਾ ਭਾਵ ਹੈ, ਇਹ ਨਹੀਂ ਬਿਆਨ ਕੀਤਾ ਗਿਆ ਵੀ ਮੈਂ ਪਰਮਾਤਮਾ ਹਾਂ ਜਾਂ ਮੈਂ ਪਰਮਾਤਮਾ ਦੇ ਬਰਾਬਰ ਹਾਂ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜਿਨ੍ਹਾਂ ਨੇ ਇਸ ਗੱਲ ਨੂੰ ਬਿਆਨ ਕੀਤਾ ਹੈ, ਹਮ ਭੀਖਕ ਭਿਖਾਰੀ ਤੂੰ ਨਿਜ ਪਤ ਹੈ ਦਾਤਾ, ਅਸੀਂ ਤਾਂ ਭਿਖਾਰੀ ਹਾਂ ਤੇਰੇ ਦਰ ਦੇ, ਤੇਰੇ ਦਰ ਦੇ ਗੋਲੇ ਹਾਂ। ਮੈਂ ਜਿਹੜੀ ਬੇਨਤੀ ਕਰ ਰਿਹਾ ਹਾਂ ਵੀ ਇਸ ਸੰਸਾਰ 'ਚ ਜਿੰਨੇ ਵੀ ਆਏ ਨੇ, ਪਰਮਾਤਮਾ ਦਾ ਸੰਦੇਸ਼ ਲੈ ਕੇ ਆਏ ਨੇ, ਪਰਮਾਤਮਾ ਨੂੰ ਪਾਉਣ ਦੀ ਵਿਧੀ ਦੱਸੀ ਹੈ, ਪਰ ਪਰਮਾਤਮਾ ਦੀ ਬਰਾਬਰੀ ਨਹੀਂ ਕਰ ਸਕੇ ਕੋਈ ਵੀ, ਪਰਮਾਤਮਾ ਦਾ ਅੰਤ ਨਹੀਂ ਪਾ ਸਕੇ ਕੋਈ ਵੀ। ਹੁਣ ਇੱਕ ਸ਼ਬਦ ਤੁਹਾਨੂੰ ਸਾਰਿਆਂ ਨੂੰ ਮੈਨੂੰ ਯਕੀਨ ਹੈ ਕੰਠ ਹੋਵੇਗਾ।
ਹੁਕਮ ਦੇ ਦੁਆਰਾ ਅਸੀਂ ਉਹ ਹੁਕਮ ਸੁਣਦੇ ਵੀ ਹਾਂ ਤੇ ਪੜ੍ਹਦੇ ਵੀ ਹਾਂ ਤੇ ਸਮਝਦੇ ਵੀ ਹਾਂ। ਬਾਬਾ ਕਬੀਰ ਸਾਹਿਬ ਜੀ ਦਾ ਹੁਕਮ ਹੈ, ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨ ਜਾਣਾ। ਹੁਣ ਭਗਤ ਕਬੀਰ ਜੀ ਮਹਾਰਾਜ ਜੀ ਨੇ ਉਹਨਾਂ ਦੀ ਗੱਲ ਕੀਤੀ ਹੈ ਵੀ ਜਿਹੜੇ ਬੜੇ ਸ਼ਕਤੀਸ਼ਾਲੀ ਸਨ, ਜਿਨ੍ਹਾਂ ਤੋਂ ਬਹੁਤ ਸ਼ਕਤੀਆਂ ਦੇ ਮਾਲਕ ਸਨ, ਉਹਨਾਂ ਦੀ ਗੱਲ ਕੀਤੀ ਹੈ ਕਬੀਰ ਜੀ ਨੇ। ਤੇ ਕਬੀਰ ਜੀ ਕਹਿੰਦੇ ਅੰਤ ਤਾਂ ਇਹ ਵੀ ਨਹੀਂ ਪਾ ਸਕੇ ਜੀ, ਸੰਸਾਰ ਵਿੱਚ ਇਹ ਵੀ ਜੀ ਆਏ ਤਾਂ। ਦੇਖੋ ਸੱਚ ਹੈ ਕਿ ਝੂਠ ਹੈ, ਇਸ ਚੱਕਰ 'ਚ ਨਹੀਂ ਪੈਣਾ। ਜੋ ਕਬੀਰ ਜੀ ਮਹਾਰਾਜ ਜੀ ਸਾਨੂੰ ਨੁਕਤਾ ਦੇ ਰਹੇ, ਗੱਲ ਸਮਝਾ ਰਹੇ, ਉਹਨੂੰ ਸਮਝਣ ਦਾ ਯਤਨ ਕਰਨਾ ਹੈ। ਹੁਣ ਕਬੀਰ ਜੀ ਮਹਾਰਾਜ ਜੀ ਕਹਿੰਦੇ ਇਹ ਆਖਦੇ ਨੇ ਵੀ ਸਨਕ ਸਨੰਦ ਬ੍ਰਹਮਾ ਦੇ ਚਾਰ ਪੁੱਤਰ ਸ਼ਿਵਜੀ ਵਰਗੇ ਸੰਸਾਰ ਵਿੱਚ ਆਏ। ਹੁਣ ਇਹ ਵੀ ਤਾਂ ਤਾਕਤਾਂ ਦੇ ਮਾਲਕ ਸਨ ਨਾ, ਕਿੰਨੀਆਂ ਤਾਕਤਾਂ ਸੀ ਇਹਨਾਂ ਕੋਲ, ਉਹਨਾਂ ਦੇ ਮੁਤਾਬਕ ਮੈਂ ਬੇਨਤੀ ਕਰ ਰਿਹਾ। ਕਬੀਰ ਜੀ ਕਹਿੰਦੇ ਅੰਤ ਇਹ ਵੀ ਨਹੀਂ ਪਾ ਸਕੇ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਮੈਂ ਰਹਾਉ ਦਾ ਬੰਦ ਛੱਡਣ ਲੱਗਿਆ ਜੀ। ਹਨੂਮਾਨ ਸਰ ਗਰੁੜ ਸਮਾਨਾ। ਹੁਣ ਰਮਾਇਣ ਦੇ ਵਿੱਚ ਹਨੂਮਾਨ ਜੀ ਦਾ ਵਿਸ਼ੇਸ਼ ਸਭ ਤੋਂ ਉੱਤਮ ਕਰੈਕਟਰ ਹੈ ਵਿੱਚ, ਸਭ ਤੋਂ ਜ਼ਿਆਦਾ, ਤੇ ਪਾਵਰ ਵੀ ਬੜੀ ਸੀ, ਤਾਕਤ ਵੀ ਬਹੁਤ ਸੀ। ਅੰਜਨੀ ਦਾ ਪੁੱਤਰ ਸੀ ਤੇ ਕੇਸਰੀ ਦਾ ਪੁੱਤਰ ਸੀ, ਪਿਤਾ ਸੀ ਕੇਸਰੀ ਦਾ, ਜਿਹੜਾ ਵਾਯੂ ਸਾਂਭਦਾ ਸੀ। ਉਹਨਾਂ ਮੁਤਾਬਕ ਮੈਂ ਬੇਨਤੀ ਕਰ ਰਿਹਾ, ਤੁਸੀਂ ਸ਼ਾਇਦ ਤੁਹਾਨੂੰ ਪਤਾ ਹੋਵੇ, ਸਾਡੇ ਫਾਜ਼ਿਲਕਾ ਤੋਂ ਰਾਜਸਥਾਨ ਵੱਲ ਜਾਈਏ ਨਾ, ਫਾਜ਼ਿਲਕਾ ਤੋਂ ਹੀ ਚਾਰ ਸੌ ਕਿਲੋਮੀਟਰ ਦੂਰੀ ਸਰਦਾਰ ਸ਼ਹਿਰ ਲੰਘ ਕੇ ਇੱਕ ਮੰਦਿਰ ਹੈ ਬੜਾ ਵੱਡਾ, ਜਿਹਨੂੰ ਸਾਲਾਸਰ ਕਹਿੰਦੇ ਨੇ, ਉਹ ਹਨੂਮਾਨ ਦਾ ਮੰਦਿਰ ਹੈ। ਉਹਦੇ ਤੋਂ ਪਿੱਛੇ ਇੱਕ ਮੰਦਿਰ ਆਉਂਦਾ ਅੰਜਨੀ ਮਾਤਾ ਦਾ, ਉਹ ਹਨੂਮਾਨ ਦੀ ਮਾਤਾ ਦਾ ਮੰਦਿਰ ਹੈ, ਬਹੁਤ ਵੱਡਾ, ਉਹ ਬਹੁਤ ਦੂਰੀ ਤੇ ਵੀ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ ਹੈਗਾ, ਇਹ ਵੀ ਸ਼ਕਤੀਸ਼ਾਲੀ ਸੀ, ਬੜਾ ਸ਼ਕਤੀਆਂ ਦਾ ਮਾਲਕ ਸੀ ਇਹ ਵੀ। ਸੂਰਜ ਨੂੰ ਫਲ ਸਮਝ ਕੇ ਖਾਧਾ ਇਹਨੇ। ਮੈਂ ਫਿਰ ਬੇਨਤੀ ਕਰਾਂ, ਮੈਂ ਉਹਦਾ ਮੁਤਾਬਕ ਬੇਨਤੀ ਕਰ ਰਿਹਾ, ਗੁਰਮਤਿ ਨਹੀਂ ਇਸ ਗੱਲ ਨੂੰ ਪ੍ਰਵਾਨ ਕਰਦੀ। ਪਰ ਕਬੀਰ ਜੀ ਕਹਿੰਦੇ ਜੇ ਇਹ ਵੀ ਸ਼ਕਤੀਸ਼ਾਲੀ ਇੰਨੇ ਹੋਏ ਸਨ, ਪਰ ਅੰਤ ਤੇ ਇਹ ਵੀ ਨਹੀਂ ਪਾ ਸਕੇ, ਰੱਬ ਦਾ ਬਰਾਬਰੀ ਇਹ ਵੀ ਨਹੀਂ ਕਰ ਸਕੇ। ਹਨੂਮਾਨ ਸਰ ਗਰੁੜ, ਗਰੁੜ ਮੈਂ ਅੱਗੇ ਵੀ ਬੇਨਤੀ ਕੀਤੀ, ਇੱਕ ਪੰਛੀ ਹੈ, ਵਿਸ਼ਨੂੰ ਇਹਦੇ ਤੇ ਵੀ ਸਵਾਰੀ ਕਰਦਾ ਕਈ ਵਾਰੀ, ਸ਼ੇਖ ਨਾਗ ਉਹਦੇ ਤੇ ਵੀ ਸਵਾਰੀ ਕਰਦਾ ਹੈ। ਗਰੁੜ ਪੁਰਾਣ ਹੈ ਜਿਹਦੇ ਵਿੱਚ ਇਹ ਗੱਲ ਦੱਸੀ ਗਈ ਹੈ ਵੀ ਮਨੁੱਖ ਮਰਨ ਤੋਂ ਬਾਅਦ ਕਿੱਥੇ ਜਾਂਦਾ ਹੈ, ਕਿਹੜੀ ਜੂਨੀ ਚ ਪੈਂਦਾ ਹੈ, ਕੀ ਮਿਲਦਾ ਹੈ, ਸਵਰਗ ਹੈ, ਨਰਕ ਹੈ, ਪ੍ਰੇਤ ਬਣਦਾ ਹੈ, ਕਿਹੜੀ ਜੂਨੀ ਮਿਲਦਾ ਹੈ, ਕਿੰਨਾ ਕੁ ਸਫ਼ਰ ਤੈਅ ਕਰਦਾ ਹੈ, ਕਿੰਨੇ ਮਿੰਟਾਂ ਚ ਪਹੁੰਚਦਾ, ਸਭ ਕੁਝ ਲਿਖਿਆ ਹੈ। ਉਹ ਵਿਚਾਰ ਹੋਈ ਸੀ।
ਹੁਣ ਕਬੀਰ ਜੀ ਮਹਾਰਾਜ ਜੀ ਕਹਿੰਦੇ ਹਨੂਮਾਨ ਗਰੁੜ ਸਰ, ਹਨੂਮਾਨ ਸਰ ਗਰੁੜ ਸਮਾਨਾ, ਕਬਲਾ ਪਤ ਕਬਲਾ ਨਹੀਂ ਜਾਣਾ। ਵੇਦ ਪੁਰਾਨ ਅਰ ਸਿਮਰਤ ਪੁਰਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਸੁਰਪਤ ਦੇਵਤਿਆਂ ਦਾ ਪਤੀ, ਨਰਪਤ ਨਰਾਂ ਦਾ ਪਤੀ। ਕਹਿੰਦੇ ਚਾਰ ਵੇਦ ਔਰ ਸਿਮਰਤ ਪੁਰਾਨਾ, ਇਹਨਾਂ ਨੇ ਵੀ ਅੰਤ ਨਹੀਂ ਪਾਇਆ ਪ੍ਰਮਾਤਮਾ ਦਾ ਜੀ। ਉਹਨਾਂ ਵਿੱਚ ਵੀ ਨਹੀਂ ਲਿਖਿਆ ਵੀ ਅਸੀਂ ਰੱਬ ਦਾ ਅੰਤ ਪਾ ਲਿਆ ਜਾਂ ਰੱਬ ਦੀ ਬਰਾਬਰੀ ਕਰ ਲਈ, ਬਿਲਕੁਲ ਨਹੀਂ। ਕਹਿ ਕਬੀਰ ਸੋ ਭਰਮੈ ਨਾਹੀ, ਪਗਲਗ ਰਾਮ ਰਹਿ ਸ਼ਰਨਾਹੀ। ਕਹਿੰਦੇ ਭਟਕਣਾ ਚ ਨਹੀਂ ਪੈਣਾ, ਬਸ ਉਹਨੂੰ ਧਿਆਉਣਾ ਹੈ ਪਰਮਾਤਮਾ ਨੂੰ, ਉਹਨੂੰ ਯਾਦ ਕਰਨਾ ਹੈ, ਉਹਦੀ ਯਾਦ ਵਿੱਚ ਜੁੜਨਾ ਹੈ। ਇਸ ਲਈ ਜਿਹੜੀ ਬੇਨਤੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਇਹ ਬਖਸ਼ਿਸ਼ ਕਰ ਰਹੇ ਵੀ ਜਿੰਨੇ ਵੀ ਅਵਤਾਰ ਆਏ ਉਹ ਪਰਮਾਤਮਾ ਦੀ ਬਰਾਬਰੀ ਨਹੀਂ ਕਰ ਸਕੇ। ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ। ਕੇਤੀਆਂ ਕੰਨ, ਕੰਨ ਨਹੀਂ ਪੜਨਾ ਇਹਨੂੰ ਜੀ, ਕੰਨ ਇਹ ਕ੍ਰਿਸ਼ਨ ਦਾ ਨਾਮ ਹੈ ਜੀ, ਉਹਨੂੰ ਕਾਨਾ ਵੀ ਕਹਿੰਦੇ ਹੁੰਦੇ ਸਨ। ਕੰਨ ਕਹਾਣੀਆਂ ਕੇਤੇ ਵੇਦ ਵਿਚਾਰ। ਕਹਿੰਦੇ ਕ੍ਰਿਸ਼ਨ ਜੀ ਦੀਆਂ ਕਿੰਨੀਆਂ ਕਹਾਣੀਆਂ ਸਾਖੀਆਂ ਨੇ, ਉਹ ਸਾਖੀਆਂ ਵੀ ਬਰਾਬਰੀ ਨਹੀਂ ਕਰ ਸਕੀ ਪਰਮਾਤਮਾ ਦੀਆਂ, ਉਹਦੇ ਤੱਕ ਅੰਤ ਨਹੀਂ ਪਾ ਸਕੀਆਂ। ਕੇਤੀਆਂ ਕੰਨ ਕਹਾਣੀਆਂ ਕੇਤੇ ਵੇਦ ਵਿਚਾਰ, ਕੇਤੇ ਨੱਚੈ ਮੰਗਤੇ ਗਿੜ ਮੁੜ ਪੂਰੈ ਤਾਲ। ਕਈ ਐਸੇ ਨੇ ਜੋ ਧਰਮ ਦੇ ਨਾਂ ਤੇ ਨੱਚਦੇ ਨੇ, ਟੱਪਦੇ ਨੇ ਤਾਲ ਦੇ ਨਾਲ। ਉਹਨਾਂ ਦਾ ਮਨੋਰਥ ਇੱਕੋ ਹੁੰਦਾ, ਸਿਰਫ ਤੇ ਸਿਰਫ ਪੈਸੇ ਇਕੱਤਰ ਕਰਨਾ, ਇਕੱਠਾ ਕਰਨਾ। ਕੇਤੇ ਨੱਚੈ ਮੰਗਤੇ ਗਿੜਮੁੜ ਪੂਰੈ ਤਾਲ, ਬਾਜਾਰੀ ਬਾਜ਼ਾਰ ਮੈਂ ਆਏ ਕੱਢੈ ਬਾਜ਼ਾਰ। ਇੱਕ ਰਾਸ ਧਾਰੀਏ ਹੁੰਦੇ ਆ ਜੀ, ਉਹਨਾਂ ਦਾ ਕੰਮ ਕੀ ਹੁੰਦਾ ਵੀ ਉਹਨਾਂ ਨੇ ਨੱਚ ਟੱਪ ਕੇ, ਉਹਨਾਂ ਦੇ ਹੱਥ 'ਚ ਇੱਕ ਲੋਟਾ ਹੁੰਦਾ, ਨੱਚ ਟੱਪ ਕੇ ਧਰਮ ਦੇ ਨਾਂ ਤੇ ਨੱਚਣਾ ਟੱਪਣਾ। ਹੁਣ ਅੱਗੇ ਆਪਾਂ ਬੇਨਤੀ ਕਰਾਂਗੇ, ਅੱਗੇ ਸ਼ਬਦ ਵੀ ਆਏਗਾ, ਉੱਡ ਉੱਡ ਰਾਵੈ ਝਾਟਾ ਪਾਏ ਵੇਖੈ ਲੋਕ ਹਸੈ ਕਰ ਜਾਏ।
ਉਹਨਾਂ ਨੇ ਨੱਚਣਾ ਟੱਪਣਾ ਕੇਵਲ, ਨੱਚ ਟੱਪ ਕੇ ਫਿਰ ਉਹ ਲੋਟੇ 'ਚ ਪੈਸਾ ਇਕੱਠਾ ਕਰਕੇ ਲੈ ਕੇ ਜਾਣਾ। ਉਹ ਰਾਸਧਾਰੀ ਬਾਜ਼ਾਰਾਂ ਵਿੱਚ ਨਿਕਲਦੇ ਨੇ ਉਹ, ਜਾਂ ਕੋਈ ਜਿੱਥੇ ਮੇਲੇ ਹੋਣਗੇ ਜਾਂ ਜਿੱਥੇ ਧਾਰਮਿਕ ਮੇਲੇ ਲੱਗਦੇ ਹੋਣਗੇ ਉੱਥੇ ਪਹੁੰਚਣਗੇ। ਮੈਂ ਤੁਹਾਨੂੰ ਇੱਕ ਇਤਿਹਾਸਿਕ ਨੁਕਤਾ ਦੇ ਦਿੰਦਾ, ਤੁਹਾਨੂੰ ਸਮਝ ਆ ਜਾਏਗੀ। ਆਪਾਂ ਪਿੱਛੇ ਜੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀਵਨ ਸਾਂਝਾ ਕੀਤਾ ਸੀ ਪਵਿੱਤਰ, ਤੇ ਉਹਦੇ 'ਚ ਮੈਂ ਬੇਨਤੀ ਕੀਤੀ ਸੀ ਆਪ ਜੀ ਨੂੰ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸ਼ਿਵਰਾਤਰੀ ਦੇ ਮੇਲੇ ਤੇ ਪਹੁੰਚਦੇ ਨੇ, ਜਦੋਂ ਉੱਥੇ ਪਹੁੰਚਣਾ ਕਰਦੇ ਨੇ ਤੇ ਉੱਥੇ ਜੋਗੀ ਵੀ ਨੇ ਬੜੇ, ਤੇ ਜੋਗੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੇਖ ਕੇ ਘਾਬਰ ਗਏ, ਕਿਉਂਕਿ ਵਿਚਾਰ ਕਿੰਨੀ ਵਾਰੀ ਹੋ ਚੁੱਕੀ ਹੈ ਤੇ ਉਹਨਾਂ ਨੂੰ ਇਹ ਪਤਾ ਵੀ ਅਸੀਂ ਹਰ ਵਾਰੀ ਗੁਰੂ ਪਾਤਸ਼ਾਹ ਜੀ ਤੋਂ ਹਾਰਦੇ ਆਏ ਹਾਂ, ਕਿਉਂਕਿ ਜੋ ਸਾਡੀ ਵਿਚਾਰਧਾਰਾ ਸਾਹਿਬ ਜੀ ਉਹਦਾ ਖੰਡਨ ਕਰਦੇ ਨੇ। ਇਸ ਗੱਲ ਦਾ ਗੁੱਸਾ ਹੈ ਉਹਨਾਂ ਨੂੰ ਮਨ ਦੇ ਵਿੱਚ, ਇਸ ਗੱਲ ਦਾ ਗੁੱਸਾ ਹੈ ਉਹਨਾਂ ਨੂੰ ਮਨ ਦੇ ਅੰਦਰ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਉੱਥੇ ਪਹੁੰਚੇ, ਉਹ ਥੋੜੇ ਜਿਹੇ ਸਾਵਧਾਨ ਹੋ ਗਏ। ਗੁਰੂ ਪਾਤਸ਼ਾਹ ਜੀ ਨੇ ਉੱਥੇ ਜਦੋਂ ਗੁਰਬਾਣੀ ਦਾ ਕੀਰਤਨ ਕੀਤਾ ਤੇ ਸੰਗਤ ਬਹੁਤ ਇਕੱਠੀ ਹੋ ਗਈ, ਇਕੱਤਰ ਹੋ ਗਈ, ਸਾਰੀ ਸੰਗਤ ਉੱਥੇ ਬੈਠਣ ਲੱਗ ਗਈ, ਕਿਉਂਕਿ ਗੁਰਬਾਣੀ ਦੇ ਕੀਰਤਨ ਚ ਆਨੰਦ ਹੈ ਜੀ, ਖਿੱਚ ਲੈਂਦਾ ਮਨੁੱਖ ਨੂੰ। ਹੁਣ ਜਦੋਂ ਸੰਗਤ ਬਹੁਤ ਇਕੱਠੀ ਹੋ ਗਈ ਤੇ ਜੋਗੀਆਂ ਦੇ ਮਨ 'ਚ ਗੁੱਸਾ ਆ ਗਿਆ ਵੀ ਸਾਡੇ ਕੋਲ ਇੰਨੀ ਸੰਗਤ ਤੇ ਹੁਣ ਇੱਕ ਵੀ ਸੰਗਤ ਨਹੀਂ ਬੈਠੀ। ਸੁਣ ਮੇਲਾ ਸ਼ਿਵਰਾਤ ਦਾ ਬਾਬਾ ਚੱਲ ਬਟਾਲੇ ਆਈ। ਭਾਈ ਗੁਰਦਾਸ ਜੀ ਦੀ ਵਾਰ ਆਪਾਂ ਸਾਂਝੀ ਕੀਤੀ ਸੀ ਵੀ ਮੇਲਾ ਸੁਣਿਆ ਤੇ ਗੁਰੂ ਪਾਤਸ਼ਾਹ ਜੀ ਉੱਥੇ ਪਹੁੰਚ ਗਏ। ਦਰਸ਼ਨ ਵੇਖਣ ਕਾਰਨੇ ਉਲਟ ਸਗਲੀ ਉਲਟ ਭਈ ਲੁਕਾਈ, ਉਲਟ ਹੋ ਗਿਆ ਕੰਮ ਉੱਥੇ। ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ ਜਿਹੜੀ ਸੰਗਤ ਜੋਗੀਆਂ ਕੋਲ ਬੈਠੀ ਸੀ, ਉੱਠ ਕੇ ਗੁਰੂ ਨਾਨਕ ਪਾਤਸ਼ਾਹ ਜੀ ਵੱਲ ਆ ਗਈ। ਦਰਸ਼ਨ ਵੇਖਣ ਕਾਰਨੇ ਸਗਲੀ ਉਲਟ ਭਈ ਲੁਕਾਈ, ਉਲਟ ਹੋ ਗਿਆ ਸਾਰਾ ਕੰਮ। ਲੱਗੀ ਬਰਸਨ ਲక్ష్ਮੀ ਰਿੱਧ ਸਿੱਧ ਨਵ ਨਿਧ ਪਾਈ। ਹੁਣ ਹੋਇਆ ਕਿ ਹੁਣ ਸੰਗਤ ਗੁਰੂ ਸਾਹਿਬ ਕੋਲ ਬੈਠਦੀ ਹੈ, ਕੀਰਤਨ ਸੁਣਦੀ ਹੈ, ਆਨੰਦ ਚ ਹੁੰਦੀ, ਭੇਟਾਂ ਵੀ ਰੱਖਦੀ ਹੈ ਉੱਥੇ। ਹੁਣ ਆਹ ਚੀਜ਼ ਜੋਗੀਆਂ ਨੂੰ ਖਾ ਰਹੀ ਹੈ ਵੀ ਹੁਣ ਚੜਾਵਾ ਵੀ ਸਾਡਾ ਉੱਧਰ ਚਲਾ ਗਿਆ ਤੇ ਸੰਗਤ ਵੀ ਉੱਧਰ ਚਲੀ ਗਈ ਸਾਰੀ। ਲੱਗੀ ਬਰਸਨ ਲక్ష్ਮੀ ਰਿੱਧ ਸਿੱਧ ਨਵ ਨਿਧ ਸਵਾਈ। ਹੁਣ ਸਾਰਾ ਅਸਲ ਮਾਇਨੇ ਚ ਗੱਲ ਸੀ ਚੜਾਵੇ ਦੀ ਜੀ, ਵੀ ਸਾਰਾ ਚੜਾਵਾ ਉੱਧਰ ਜਾ ਰਿਹਾ, ਪੈਸਾ ਉੱਧਰ ਜਾ ਰਿਹਾ ਤੇ ਸੰਗਤ ਵੀ ਜਾ ਰਹੀ ਹੈ। ਉਹਨਾਂ ਦੀ ਭਾਵਨਾ ਇਹ ਥੋੜਾ ਸੀ ਵੀ ਅਸੀਂ ਰੱਬ ਤੱਕ ਪਹੁੰਚਾਉਣਾ ਹੈ, ਨਾ ਜੋ ਰੱਬ ਨਾਲ ਜੋੜਨਾ। ਉਹਨਾਂ ਨੇ ਕੇਵਲ ਤੇ ਕੇਵਲ ਅਸੀਂ ਤਿਆਗੀ ਆ ਇਸ ਗੱਲ ਦਾ ਪ੍ਰਭਾਵ ਪਾ ਕੇ ਜੋੜਿਆ ਹੋਇਆ ਸੀ। ਤੁਸੀਂ ਇਹ ਇਸੇ ਗੱਲ ਵੱਲ ਧਿਆਨ ਰੱਖਿਓ, ਮੈਂ ਵਿੱਚ ਨੁਕਤਾ ਦੇਣ ਲੱਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰਬਾਰ 'ਚ ਕੁਝ ਜੋਗੀ ਆ ਗਏ, ਤਿਆਗੀ।
ਤੇ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਤਖਤ ਤੇ ਬੈਠੇ ਤੇ ਉਹ ਆਖਣ ਲੱਗੇ, ਸਾਹਿਬ ਜੀ ਸਾਡਾ ਸਵਾਲ ਹੈ ਤੁਹਾਨੂੰ ਇੱਕ, ਵੀ ਤੁਸੀਂ ਰੱਬ ਦੀ ਗੱਲ ਕਰਦੇ ਹੋ, ਰੱਬ ਨੂੰ ਪਾਉਣ ਦੀ ਗੱਲ ਕਰਦੇ ਹੋ, ਪਰਮਾਤਮਾ ਨੂੰ ਪਾਉਣ ਦੀ ਗੱਲ ਕਰਦੇ ਹੋ, ਪਰ ਮੈਂ ਹੈਰਾਨ ਆ ਵੀ ਤੁਸੀਂ ਰੱਬ ਨੂੰ ਕਿਵੇਂ ਪਾਓਗੇ? ਤਿਆਗੀ ਤਾਂ ਤੁਸੀਂ ਬਿਲਕੁਲ ਨਹੀਂ, ਏਡਾ ਵੱਡਾ ਅਨੰਦਪੁਰ ਤੁਹਾਡਾ, ਏਡੇ ਵੱਡੇ ਤਖਤ, ਏਡੇ ਸ਼ਸਤਰ ਤੁਹਾਡੇ, ਤੇ ਏਡੇ ਤਕੜੇ ਤਕੜੇ ਤੁਸੀਂ ਸਿਪਾਹੀ ਸਿੰਘ ਰੱਖੇ ਹੋਏ ਨੇ, ਚਾਰ ਤੁਹਾਡੇ ਪੁੱਤਰ ਨੇ, ਮਾਤਾ ਵੀ ਹੈ ਤੁਹਾਡੀ, ਘਰ ਗ੍ਰਸਤੀ ਵਿੱਚ ਤੁਸੀਂ ਰਹਿ ਰਹੇ ਹੋ, ਤੇ ਐਡਾ ਵੱਡਾ ਤੁਸੀਂ ਅਨੰਦਪੁਰ ਵੀ ਸਾਜਿਆ ਹੋਇਆ ਹੈ, ਤਿਆਗੀ ਤਾਂ ਤੁਸੀਂ ਬਿਲਕੁਲ ਵੀ ਨਹੀਂ ਹੋ, ਤੇ ਫਿਰ ਤੁਸੀਂ ਰੱਬ ਕਿਵੇਂ ਪਾਲੋਗੇ? ਤਿਆਗੀ ਤਾਂ ਅਸੀਂ ਹਾਂ, ਸਭ ਕੁਝ ਤਿਆਗਿਆ, ਘਰ-ਬਾਰ ਸਭ ਕੁਝ ਤਿਆਗਿਆ ਹੋਇਆ। ਸਾਹਿਬ ਜੀ ਦਾ ਸੁਭਾਅ ਸੀ ਵੀ ਠਰਮੇ ਨਾਲ ਗੱਲ ਸੁਣਨਾ। ਸਾਹਿਬ ਜੀ ਕਹਿੰਦੇ, ਜੋਗੀ ਜੀ ਦੂਰੋਂ ਆਏ ਹੋ, ਭੁੱਖ ਲੱਗੀ ਹੋਵੇਗੀ, ਪ੍ਰਸ਼ਾਦਾ ਪਾਣੀ ਵੀ ਛਕਣਾ ਹੋਵੇਗਾ। ਕਹਿੰਦਾ ਹਾਂਜੀ ਪ੍ਰਸ਼ਾਦਾ ਪਾਣੀ ਤਾਂ ਛਕਣਾ ਜੀ, ਬੜਾ ਲੰਬਾ ਸਫ਼ਰ ਤਾਂ ਹੈ। ਸਾਹਿਬ ਕਹਿੰਦੇ ਪਹਿਲਾਂ ਪ੍ਰਸ਼ਾਦਾ ਪਾਣੀ ਛਕ ਲਓ। ਹੁਣ ਉਹਨਾਂ ਕੋਲ ਤੁੰਬੇ ਸੀ ਜੀ, ਤੁੰਬੇ, ਉਹ ਤੁੰਬੇ ਰੱਖੇ ਉਹਨਾਂ ਨੇ ਸਾਈਡ ਤੇ, ਤੇ ਉਹ ਪ੍ਰਸ਼ਾਦਾ ਛਕਣ ਚਲੇ ਗਏ। ਸਾਹਿਬ ਨੇ ਸਿੰਘਾਂ ਨੂੰ ਇਸ਼ਾਰਾ ਕੀਤਾ, ਇਹਨਾਂ ਦੇ ਤੁੰਬੇ ਖੋਲੋ। ਹੁਣ ਜਦੋਂ ਸਿੰਘ ਤੁੰਬੇ ਖੋਲਣ ਲੱਗੇ ਤੇ ਇੱਕ ਜੋਗੀ ਕਹਿੰਦਾ ਵੀ ਤੁਸੀਂ ਇਹ ਕੀ ਕਰ ਰਹੇ ਹੋ, ਇਹ ਗਲਤ ਕਰ ਰਹੇ, ਤੁੰਬੇ ਕਿਉਂ ਖੋਲ ਰਹੇ ਹੋ? ਸਾਹਿਬ ਕਹਿੰਦੇ ਫਿਰ ਕੀ ਹੋ ਗਿਆ, ਖੋਲ ਕੇ ਵੇਖ ਲੈਂਦੇ ਆ। ਕਹਿੰਦੇ ਨਹੀਂ ਜੀ ਇਹਦੇ ਚ ਤਾਂ ਗੰਗਾ ਜਲ ਹੈ। ਸਾਹਿਬ ਕਹਿੰਦੇ ਫਿਰ ਸਾਰੀ ਸੰਗਤ ਛਕ ਲਏਗੀ ਜੇ ਗੰਗਾ ਜਲ ਹੈ ਤੇ ਵਿੱਚ। ਹੁਣ ਉਹ ਤੁੰਬਿਆਂ ਨੂੰ ਖੋਲਿਆ ਗਿਆ ਤੇ ਵਿੱਚ ਸੋਨੇ ਦੀ ਮੋਹਰ, ਜੋ ਉਹਨਾਂ ਨੂੰ ਇਕੱਠਾ ਹੁੰਦਾ ਸੀ ਤੁੰਬੇ 'ਚ ਰੱਖੀ ਜਾਂਦੀ ਸੀ। ਸਾਹਿਬ ਕਹਿੰਦੇ ਤੁਸੀਂ ਤਾਂ ਕਹਿੰਦੇ ਸੀ ਤਿਆਗੀ ਆ, ਕੇਵਲ ਤਿਆਗ ਦਾ ਪ੍ਰਭਾਵ ਪਾਇਆ, ਤੁਸੀਂ ਅਸਲ ਵਿੱਚ ਤਿਆਗੀ ਨਹੀਂ ਹੋ। ਤੁਸੀਂ ਕੇਵਲ ਲੋਕਾਂ 'ਚ ਸੰਸਾਰ ਦੇ ਵਿੱਚ ਤਿਆਗ ਦਾ ਪ੍ਰਭਾਵ ਪਾਇਆ, ਤਿਆਗੀ ਥੋੜ੍ਹਾ। ਜੇ ਤੁਸੀਂ ਤਿਆਗੀ ਹੋ ਤੇ ਫਿਰ ਮੋਹਰਾਂ ਦੇ ਕੀ ਕੰਮ ਤੁਹਾਡੇ ਕੋਲ? ਜੋ ਵੀ ਕੁਝ ਇਕੱਠਾ ਹੁੰਦਾ ਤੇ ਉਹ ਸਾਂਭ ਲੈਂਦੇ। ਸਾਹਿਬ ਜੀ ਕਹਿੰਦੇ ਜੇ ਤੁਸੀਂ ਤਿਆਗੀ ਹੋ ਤਾਂ ਫਿਰ ਮੋਹਰਾਂ ਦਾ ਕੀ ਕੰਮ ਤੁਹਾਡੇ ਕੋਲ? ਹਾਂ ਮੇਰਾ ਪਰਿਵਾਰ ਹੈ, ਅਨੰਦਪੁਰ ਹੈ, ਮੇਰੇ ਬੱਚੇ ਹੈ, ਮੇਰਾ ਪਿਤਾ ਹੈ, ਸਭ ਕੁਝ ਹੈ, ਪਰ ਜਦੋਂ ਲੋੜ ਪਈ ਤਾਂ ਮੈਂ ਆਪਣੇ ਬੱਚੇ ਵੀ ਤਿਆਗਾਂਗਾ, ਜਦੋਂ ਲੋੜ ਪਈ ਤਾਂ ਮੈਂ ਅਨੰਦਪੁਰ ਨੂੰ ਵੀ ਤਿਆਗਾਂਗਾ। ਹੁਣ ਜਿਹੜੀ ਮੈਂ ਬੇਨਤੀ ਕਰ ਰਿਹਾ ਵੀ ਕੇਵਲ ਉਹਨਾਂ ਨੇ ਪ੍ਰਭਾਵ ਪਾਇਆ ਸੀ, ਅਸਲ ਵਿੱਚ ਦੁੱਖ ਤਾਂ ਇਸ ਗੱਲ ਦਾ ਵੀ ਸਾਰਾ ਪੈਸਾ ਉੱਥੇ ਜਾ ਰਿਹਾ ਹੈ। ਲੱਗੀ ਬਰਸਨ ਲక్ష్ਮੀ ਰਿੱਧ ਸਿੱਧ ਨਵ ਨਿਧ ਸਵਾਈ, ਜੋਗੀ ਦੇਖ ਚਲਿੱਤਰ ਨੋ ਮਨ ਵਿੱਚ ਰਿਸਕ ਘਨੇਰੀ। ਰਿਸਕ ਦਾ ਭਾਵ ਗੁੱਸਾ। ਇਹ ਚਲਿੱਤਰ ਵੇਖ ਕੇ ਜੋਗੀਆਂ ਦੇ ਮਨ 'ਚ ਬੜਾ ਗੁੱਸਾ ਆ ਗਿਆ ਵੀ ਆਹ ਕੀ ਹੋ ਗਿਆ।
ਵੀ ਸਾਡਾ ਸਭ ਕੁਝ ਜਾ ਰਿਹਾ। ਹੁਣ ਉੱਥੇ ਕੀ ਹੋਇਆ, ਜਿਹੜੀ ਆਪਾਂ ਬੇਨਤੀ ਕਰ ਰਹੇ ਨੇ ਇੱਥੇ ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੈ ਬਾਜ਼ਾਰ ਨਾ, ਉੱਥੇ ਫਿਰ ਰਾਸ ਧਾਰੀਏ ਪਹੁੰਚੇ। ਇੱਕ ਤਾਂ ਜੋਗੀ ਹੋ ਗਏ, ਇੱਕ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਤੇ ਭਾਈ ਮਰਦਾਨਾ ਜੀ ਦੋ, ਤੇ ਤੀਜੇ ਰਾਸ ਧਾਰੀਏ ਪਹੁੰਚ ਗਏ। ਉਹ ਨੱਚਦੇ ਟੱਪਦੇ ਆ ਰਹੇ ਨੇ, ਧੂੜ ਉਡਾਉਂਦੇ ਆ ਰਹੇ ਨੇ। ਉਹ ਜਦੋਂ ਧੂੜ ਉੱਡੀ ਤੇ ਉਹਨਾਂ ਚੋਂ ਜੋਗੀ ਨੇ ਇੱਕ ਲੋਟਾ ਜਿਹੜਾ ਉਹਨਾਂ ਦਾ ਲੁਕੋਤਾ। ਭਗਤੀਆਂ ਭਾਏ ਭਗਤ ਆਣ ਲੋਟਾ ਜੋਗੀ ਲਿਆ ਛਪਾਈ। ਉਹਨਾਂ ਭਗਤੀਆਂ ਦਾ, ਉਹਨਾਂ ਨੂੰ ਰਾਸਧਾਰੀਏ ਕਹਿੰਦੇ ਸਨ। ਉਹਨਾਂ ਨੇ ਨੱਚ ਟੱਪ ਕੇ ਮੰਗਣਾ ਜੀ ਬਸ, ਸਿਰਫ ਧਰਮ ਦੇ ਨਾਂ ਤੇ। ਤੇ ਉਹਨਾਂ ਦਾ ਲੋਟਾ ਲੁਕਾ ਲਿਆ। ਹੁਣ ਧੂੜ ਉੱਡੀ, ਗੁਰੂ ਨਾਨਕ ਪਾਤਸ਼ਾਹ ਜੀ ਦੀ ਵੀ ਨਿਗਾਹ ਪੈ ਗਈ ਤੇ ਗੁਰੂ ਪਾਤਸ਼ਾਹ ਜੀ ਨੇ ਉਹ ਲੋਟਾ ਚੱਕ ਕੇ ਹੋਰ ਕਿੱਥੇ ਲੁਕਾਤਾ। ਹੁਣ ਜਦੋਂ ਰਾਸ ਧਾਰੀਆਂ ਦਾ ਲੋਟਾ ਜਿਹੜਾ ਚੱਕਿਆ ਗਿਆ, ਉਹ ਘਾਬਰ ਗਏ। ਭਗਤੀਆਂ ਗਈ ਭਗਤ, ਉਹ ਭਗਤੀਆਂ ਦੀ ਜਿਹੜੀ ਉਹ ਭਗਤੀ ਵਿਸਰ ਗਈ ਸਾਰੀ। ਲੋਟੇ ਅੰਦਰ ਸੁਰਤ ਲੁਕਾਈ, ਸਾਰੀ ਸੁਰਤ ਲੋਟੇ 'ਚ ਪੈ ਗਈ, ਭਗਤੀ ਸਾਰੀ ਭੁੱਲ ਗਈ ਵੀ ਸਾਡਾ ਲੋਟਾ ਕਿੱਥੇ ਗਿਆ, ਪੈਸਾ ਇਕੱਠਾ ਕਰਨਾ ਹੈ। ਹੁਣ ਉਹਨਾਂ ਨੇ ਕੀ, ਜਦੋਂ ਰੋਲਾ ਪਾਇਆ ਤੇ ਜੋਗੀਆਂ ਨੇ ਗੱਲ ਰੱਖਤੀ, ਕਹਿੰਦੇ ਅਸੀਂ ਲੋਟਾ ਲੱਭ ਕੇ ਦੇਵਾਂਗੇ, ਪਰ ਅਸੀਂ ਚੈਲੰਜ ਕਰਦੇ ਹਾਂ ਬਾਬੇ ਨਾਨਕ ਨੂੰ, ਜੇ ਇਹ ਲੋਟਾ ਲੱਭ ਦੇਗਾ ਤੇ ਅਸੀਂ ਇਹਨੂੰ ਪੀਰ ਪੈਗੰਬਰ ਮੰਨਾਂਗੇ ਸੀ, ਜੇ ਨਹੀਂ ਲੱਭ ਸਕੇ ਫਿਰ ਇਹਨੂੰ ਛੱਡ ਕੇ ਜਾਣਾ ਪਏਗਾ ਮੇਲਾ। ਸਾਹਿਬ ਜੀ ਕਹਿੰਦੇ ਕੋਈ ਨਹੀਂ, ਸ਼ੁਰੂਆਤ ਤੁਸੀਂ ਕੀਤੀ ਹੈ, ਪਹਿਲਾਂ ਤੁਸੀਂ ਲੱਭ ਦਿਓ। ਹੁਣ ਇਹਨਾਂ ਨੂੰ ਪਤਾ ਸੀ ਅਸੀਂ ਲੁਕੋ ਕੇ ਰੱਖਿਆ ਸੀ ਤਾਂ ਲੱਭ ਦਿਆਂਗੇ, ਜਦੋਂ ਇਹ ਲੱਭਣਗੇ ਤਾਂ ਇਹਨਾਂ ਨੂੰ ਮਿਲਿਆ ਨਹੀਂ। ਹੁਣ ਇਹਨਾਂ ਨੇ ਵੀ ਆਖਤਾ ਜੇ ਸਾਨੂੰ ਨਹੀਂ ਮਿਲਿਆ, ਸਾਡਾ ਰੱਖਿਆ ਤੇ ਬਾਬੇ ਨਾਨਕ ਨੂੰ ਕੀ ਮਿਲ ਜਾਏਗਾ। ਤੇ ਗੁਰੂ ਪਾਤਸ਼ਾਹ ਜੀ ਨੇ ਲੋਟਾ ਸਾਹਮਣੇ ਲਿਆ ਕੇ ਰੱਖਤਾ। ਬਾਬਾ ਜਾਣੀ ਜਾਣ ਪੁਰਖ ਕੱਢਿਆ ਲੋਟਾ ਜਹਾਂ ਲੁਕਾਈ। ਉਹ ਤਾਂ ਜਾਣੀ ਜਾਣ ਪੁਰਖ ਹੈ, ਜਿੱਥੇ ਲੁਕਿਆ ਹੋਇਆ ਸੀ ਲੋਟਾ ਕੱਢ ਕੇ ਲਿਆ ਕੇ ਰੱਖਤਾ। ਹੁਣ ਸਾਰੀ ਸੰਗਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਚ ਵੀ ਇਹੀ ਪੀਰ ਹੈ ਤੇ ਇਹੀ ਪੈਗੰਬਰ ਹੈ, ਇਹੀਓ ਜਾਣੀ ਜਾਣ ਹੈ, ਇਹੀਓ ਸਾਨੂੰ ਸਭ ਤੋਂ ਮੱਤ ਦੇਣ ਵਾਲਾ ਹੈ। ਹੁਣ ਇਹਦੀ ਗੱਲ ਸਾਹਿਬ ਜੀ ਨੇ ਕੀਤੀ ਵੀ ਕੁਝ ਉਹ ਵੀ ਲੋਕ ਨੇ ਜਿਹੜੇ ਗਿਆਨ ਨਹੀਂ ਦਿੰਦੇ, ਨੱਚਦੇ ਟੱਪਦੇ ਨੇ ਕੇਵਲ ਬਸ, ਕੋਈ ਰੱਬ ਦਾ ਮਾਰਗ ਨਹੀਂ, ਕੋਈ ਪ੍ਰਮਾਤਮਾ ਤੱਕ ਨਹੀਂ ਲੈ ਕੇ ਜਾਂਦੇ ਸਾਨੂੰ, ਸਿਰਫ ਨੱਚ ਟੱਪ ਕੇ ਉਹਨਾਂ ਨੇ ਸੇ ਕੇਵਲ ਧਨ ਇਕੱਠਾ ਕਰਨਾ ਹੈ, ਧਨ ਇਕੱਤਰ ਕਰਨਾ ਹੈ। ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੈ ਬਾਜ਼ਾਰ, ਗਾਵੈ ਰਾਜੇ ਰਾਣੀਆਂ ਬੋਲੇ ਆਲ ਪਤਾਲ। ਰਾਜੇ ਰਾਣੀਆਂ ਦਾ ਰੂਪ ਬਣਾ ਕੇ, ਰੂਪ ਧਾਰਨ ਕਰਕੇ। ਤੇ ਸਾਹਿਬ ਜੀ ਕਹਿੰਦੇ ਬੋਲਦੇ ਕੀ ਨੇ? ਆਲ ਪਤਾਲ, ਭਾਵ ਕਿ ਉਹ ਸ਼ਬਦ ਜਿਨ੍ਹਾਂ ਦਾ ਕੋਈ ਅਰਥ ਨਹੀਂ, ਜਿਹਨੂੰ ਸਾਹਿਬ ਜੀ ਕਹਿੰਦੇ ਬਹੁਤਾ ਬੋਲਣ ਚੱਖਣ ਹੋਏ ਜੀ, ਵੀ ਬਹੁਤਾ ਬੋਲਣਾ ਵੀ ਚੱਖਣ ਹੈ ਜੀ।
ਬਹੁਤਾ ਸ਼ਬਦ ਬੋਲਣੇ ਵੀ ਚੱਖਣ ਹੈ ਜੀ। ਹੁਣ ਸਾਹਿਬ ਜੀ ਕਹਿੰਦੇ ਬੋਲਦੇ ਉਹ ਨੇ ਜਿਨ੍ਹਾਂ ਦਾ ਕੋਈ ਵੀ ਗਿਆਨ ਨਹੀਂ, ਕੋਈ ਮਤਲਬ ਨਹੀਂ। ਆ ਤੁਸੀਂ ਕੁੰਭ ਦਾ ਮੇਲਾ ਚੱਲਦਾ ਪਿਆ ਨਾ, ਉੱਥੇ ਕਈ ਫਕੀਰ ਬੈਠੇ ਕਿ ਜਿਹੜੇ ਲੰਘਦੇ ਟੱਪਦੇ ਨੂੰ ਕੁੱਟੀ ਜਾ ਰਹੇ ਨੇ। ਉਹ ਕੋਈ ਲੰਘਦਾ ਟੱਪਦਾ ਉਹ ਕੁੱਟ ਦਿੰਦੇ ਨੇ। ਉਹ ਫਿਰ ਵੀ ਕਹਿੰਦੇ ਜੀ ਸੰਤ ਮਹਾਰਾਜ ਹੈ ਜੀ। ਉਹ ਇੱਕ ਇੱਕ ਦੇ ਕਾਫੀ ਜ਼ੋਰ ਨਾਲ ਉਹਨੇ ਮਾਰਿਆ, ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਬਾਬਾ ਜੀ ਦਾ ਪ੍ਰਸ਼ਾਦ ਹੈ, ਸਾਨੂੰ ਵੀ ਕੱਲ ਮਿਲਿਆ ਸੀ। ਹਜੇ ਵੀ ਇਹ ਭੁਲੇਖਿਆਂ 'ਚ ਹੀ ਨੇ। ਇਹਨਾਂ ਤੋਂ ਦੂਰ ਕੀਤਾ ਗੁਰੂ ਸਾਹਿਬ ਜੀ ਨੇ ਸਾਨੂੰ। ਸਾਹਿਬ ਕਹਿੰਦੇ ਕਿਉਂ ਭਰਮਾਂ 'ਚ ਪੈਂਦੇ ਆ ਤੁਸੀਂ? ਆਪਾਂ ਸ਼ਬਦ ਸਾਂਝਾ ਕੀਤਾ ਨਾ, ਕਹਿ ਕਬੀਰ ਸੋ ਭਰਮੈ ਨਾਹੀ, ਉਹ ਮਨੁੱਖ ਨਹੀਂ ਭਰਮਦਾ। ਪਗਲਗ ਰਾਮ ਰਹਿ ਸ਼ਰਨਾਈ, ਜਿਹੜਾ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਉਹਨੂੰ ਫਿਰ ਭਟਕਣਾ ਦੀ ਲੋੜ ਹੀ ਨਹੀਂ। ਫਿਰ ਇਹ ਜਿਹਿਆਂ ਨੂੰ ਉਹ ਸੰਤ ਥੋੜਾ ਸਮਝਦਾ ਹੈ। ਸੰਤ ਤਾਂ ਉਹ ਹੈ ਜਿਹੜਾ ਸਾਨੂੰ ਰੱਬ ਨਾਲ ਜੋੜ ਦੇਵੇ, ਜਿਹੜਾ ਬਾਂਹ ਫੜ ਕੇ ਸਾਨੂੰ ਕੋਲ ਬਿਠਾ ਕੇ ਆਖੇ ਵੀ ਆ ਤੈਨੂੰ ਮੈਂ ਰੱਬ ਤੱਕ ਲੈ ਕੇ ਜਾਵਾਂ, ਤੈਨੂੰ ਰੱਬ ਦਾ ਮਾਰਗ ਦੱਸਾਂ। ਕੁੱਟਣ ਮਾਰਨ ਵਾਲਾ ਸੰਤ ਥੋੜਾ ਹੁੰਦਾ ਕਦੇ। ਹੁਣ ਸਾਹਿਬ ਜੀ ਕਹਿੰਦੇ ਗਾਵੈ ਰਾਜੇ ਰਾਣੀਆਂ ਬੋਲੇ ਆਲ ਪਤਾਲ, ਲੱਖ ਟੱਕਿਆਂ ਕੇ ਮੂੰਦੜੇ ਲੱਖ ਟੱਕਿਆਂ ਕੇ ਹਾਰ। ਲੱਖਾਂ ਲੱਖਾਂ ਟੱਕਿਆਂ ਦੇ ਮੂੰਦੜੇ ਦਾ ਭਾਵ ਕੰਨਾਂ ਚ ਪਾਉਣ ਵਾਲੇ, ਗਲਾਂ ਚ ਪਾਉਣ ਵਾਲੇ ਹਾਰ ਕਹਿੰਦੇ ਪਾਏ ਹੋਏ ਨੇ, ਪਰ ਇਹਦੇ ਚ ਕੁਝ ਮਿਲਣਾ ਨਹੀਂ ਹੈ। ਜਿਤ ਤਨ ਪਾਈਐ ਨਾਨਕਾ ਸੇ ਤਨ ਹੋਵੈ ਛਾਰ। ਹੁਣ ਤੁਸੀਂ ਇਹਦੇ ਦਰਸ਼ਨ ਕਰੋਗੇ ਨਾ, ਇੱਕ ਤਨ ਦੇ ਨੰਨੇ ਨੂੰ ਸਿਹਾਰੀ ਹੈ, ਇੱਕ ਤਨ ਮੁਕਤ ਹੈ। ਸਿਹਾਰੀ ਦਾ ਭਾਵ ਹੈ ਤਨ ਦੇ ਉੱਤੇ, ਸੰਬੰਧਕ ਆ ਗਿਆ ਜੀ, ਤਨ ਦੇ ਉੱਤੇ ਜਿਹੜੇ ਹਾਰ ਸ਼ਿੰਗਾਰ ਕੀਤੇ ਨੇ, ਸਾਹਿਬ ਕਹਿੰਦੇ ਇਹ ਤਨ, ਫਿਰ ਉਹ ਮੁਕਤਾ ਆ ਗਿਆ, ਇਹ ਤਨ ਕੀ ਹੋਣਾ ਹੈ? ਛਾਰ ਹੋਣਾ ਹੈ, ਮਿੱਟੀ ਹੋ ਜਾਣਾ ਇੱਕ ਦਿਨ। ਜਿਸ ਤਨ ਦੇ ਉੱਤੇ ਭੇਖ ਬਣਾਇਆ ਤੇ ਇਸ ਤਨ ਦੇ ਉੱਤੇ ਹਾਰ ਸ਼ਿੰਗਾਰ ਕੀਤਾ ਹੋਇਆ ਲੱਖਾਂ ਕਰੋੜਾਂ ਦਾ, ਇਸ ਤਨ ਨੇ ਇੱਕ ਦਿਨ ਮਿੱਟੀ ਹੋਣਾ, ਛਾਰ ਹੋ ਜਾਣਾ। ਜਿਤ ਤਨ ਪਾਈਐ ਨਾਨਕਾ ਸੇ ਉਹ ਤਨ, ਸੇ ਤਨ ਹੋਵੈ ਛਾਰ, ਉਹ ਤਨ ਜਿਹੜਾ ਇੱਕ ਦਿਨ ਮਿੱਟੀ ਹੋ ਜਾਣਾ ਹੈ, ਖੇਹ ਹੋ ਜਾਣਾ ਹੈ। ਹੁਣ ਅਗਲੀ ਗੱਲ ਬੜੀ ਪਿਆਰੀ ਹੈ ਜੀ। ਗਿਆਨ ਨਾ ਗੱਲੀ ਢੂੰਡੀਐ ਕਥਨਾ ਕਰਡਾ ਸਾਰ। ਸਾਰ ਦਾ ਭਾਵ ਲੋਹਾ। ਗੱਲਾਂ ਨਾਲ ਗਿਆਨ ਨਹੀਂ ਮਿਲਦਾ ਜੀ। ਗਿਆਨ ਹਾਸਲ ਕਰਨਾ ਐਵੇਂ ਹੈ ਜਿਵੇਂ ਲੋਹੇ ਨੂੰ ਚਬਾਣ ਦੇ ਬਰਾਬਰ।
ਗੱਲਾਂ ਨਾਲ ਕਦੇ ਗਿਆਨ ਨਹੀਂ, ਗਿਆਨ ਨੀਰੀਆਂ ਗੱਲਾਂ ਨਾਲ ਨਹੀਂ ਭਾਲਿਆ ਜਾ ਸਕਦਾ, ਜਾਂ ਨੱਚ ਟੱਪ ਕੇ ਜਾਂ ਮੁੰਦੜੇ ਪਾਉਣ ਨਾਲ, ਹਾਰ ਸ਼ਿੰਗਾਰ ਕਰਨ ਨਾਲ ਗਿਆਨ ਥੋੜਾ ਮਿਲਦਾ ਹੈ, ਪ੍ਰਾਪਤ ਥੋੜਾ ਹੁੰਦਾ ਹੈ। ਬੜੀ ਮਿਹਨਤ ਕਰਨੀ ਪੈਂਦੀ ਹੈ ਜੀ, ਉਦਮ ਕਰਨਾ ਪੈਂਦਾ ਹੈ, ਸੰਗਤ ਕਰਨੀ ਪੈਂਦੀ ਹੈ, ਸਮਾਂ ਦੇਣਾ ਪੈਂਦਾ ਹੈ। ਨੱਚ ਟੱਪ ਕੇ ਜਾਂ ਹੋਰ ਭੇਖ ਕਰਕੇ ਜਾਂ ਭਰਮਾਂ ਚ ਪਾ ਕੇ ਥੋੜਾ ਗਿਆਨ ਮਿਲਦਾ ਹੈ। ਜਿਹੜਾ ਅਸਲ ਵਿੱਚ ਗਿਆਨ ਹੈ, ਪਰਮਾਤਮਾ ਤੱਕ ਲਿਜਾਣ ਵਾਲਾ, ਪਰਮਾਤਮਾ ਦੇ ਘਰ ਤੱਕ ਪਹੁੰਚਣ ਵਾਲਾ। ਗਿਆਨ ਨਾ ਗੱਲੀ ਢੂੰਢੀਐ, ਕਥਨਾ ਕਰਡਾ ਸਾਰ। ਬਹੁਤ ਕਥਨ ਹੈ ਜੀ, ਬਹੁਤ ਔਖਾ ਹੈ ਜੀ ਗਿਆਨ ਨੂੰ ਹਾਸਲ ਕਰਨਾ, ਪ੍ਰਾਪਤ ਕਰਨਾ। ਫਿਰ ਕਿਵੇਂ ਮਿਲੇ? ਕਰਮ ਮਿਲੈ ਤਾਂ ਪਾਈਐ। ਸਾਹਿਬ ਜੀ ਕਹਿੰਦੇ ਇੱਥੇ ਇੱਥੇ ਕਰਮ ਦਾ ਭਾਵ ਹੈ ਕਿਰਪਾ, ਬਖਸ਼ਿਸ਼, ਮਿਹਰ। ਜੇ ਰੱਬ ਦੀ ਮਿਹਰ ਹੋਵੇ ਤਾਂ, ਜੇ ਉਹਦੀ ਕਿਰਪਾ ਹੋਵੇ ਤਾਂ ਫਿਰ ਮਿਲ ਪੈਂਦਾ ਜੀ ਗਿਆਨ। ਤੇ ਉਹਦੀ ਕਿਰਪਾ ਕਦੋਂ ਹੋਏਗੀ? ਜਦੋਂ ਸਾਡੇ ਉਦਮ ਨੂੰ ਵੇਖੇਗਾ, ਜਦੋਂ ਅਸੀਂ ਰੋਜ਼ ਸੰਗਤ ਕਰਾਂਗੇ, ਰੋਜ਼ ਨਾਮ ਜਪਾਂਗੇ, ਰੋਜ਼ ਗੁਰੂ ਕੋਲ ਆ ਕੇ ਬੈਠਾਂਗੇ, ਫਿਰ ਉਹਦੀ ਕਿਰਪਾ ਹੋਏਗੀ, ਬਖਸ਼ਿਸ਼ ਹੋਏਗੀ। ਕਰਮ ਮਿਲੈ ਤਾਂ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਮਿਹਰ ਤੋਂ ਬਿਨਾ ਹੋਰ ਚਾਰਾ ਜੋਈ, ਹੋਰ ਤਰੀਕੇ, ਹੋਰ ਜੋ ਮਰਜ਼ੀ ਤਰੀਕੇ ਨੇ, ਹੁਕਮ ਵਿਅਰਥ ਨੇ। ਹੋਰ ਜੋ ਵੀ ਹੁਕਮ ਕਰਦਾ ਹੈ, ਜੋ ਵੀ ਆਖਦਾ ਹੈ, ਬੰਦ ਖਲਾਸੀ ਭਾਣੈ ਹੋਏ, ਹੋਰ ਆਖ ਨ ਸਕੈ ਕੋਏ। ਜੇ ਕੋ ਖਾਇਕ ਆਖਣ ਪਾਏ, ਖਾਇਕ ਦਾ ਭਾਵ ਉੱਥੇ ਮੂਰਖ ਹੈ। ਸਾਹਿਬ ਜੀ ਕਹਿੰਦੇ ਪਰਮਾਤਮਾ ਵਿਕਾਰਾਂ ਤੋਂ, ਮੋਹ ਮਾਇਆ ਤੋਂ ਖਲਾਸੀ ਉਦੋਂ ਹੋਏਗੀ ਜੇ ਤੁਸੀਂ ਰੱਬ ਦੀ ਰਜ਼ਾ ਚ ਤੁਰਦੇ ਹੋ। ਜੇ ਕੋਈ ਹੋਰ ਕੋਈ ਦੱਸਣ ਦਾ ਯਤਨ ਕਰਦਾ ਪਿਆ, ਜੇ ਕੋਈ ਮੂਰਖ, ਉਹ ਜਾਣੈ ਜੇਤੀਆਂ ਮੂੰਹ ਖਾਏ, ਉਹ ਮੂੰਹ ਤੇ ਚੋਟਾ ਖਾਏਗਾ ਪਰ ਰਸਤਾ ਸਹੀ ਨਹੀਂ ਦੱਸ ਸਕੇਗਾ। ਉਹ ਜੋ ਗੁਰੂ ਆਖਦਾ ਉਹਦੇ ਅਨੁਸਾਰ ਚੱਲਣਾ ਹੀ ਇਹਨਾਂ ਭਰਮਾਂ ਤੋਂ, ਵਿਕਾਰਾਂ ਤੋਂ, ਮਾਇਆ ਦੇ ਬੰਧਨਾਂ ਤੋਂ ਖਲਾਸੀ ਪਾਉਣਾ ਹੈ। ਜਦੋਂ ਇਹਨਾਂ ਚੀਜ਼ਾਂ ਤੋਂ ਖਲਾਸੀ ਹੋ ਗਈ, ਫਿਰ ਪਰਮਾਤਮਾ ਨਾਲ ਮਿਲਾਪ, ਫਿਰ ਗਿਆਨ ਹੀ ਗਿਆਨ ਹੈ ਜੀ, ਫਿਰ ਜੀਵਨ ਦੇ ਅੰਦਰ ਬਹੁਤ ਗਿਆਨ ਹੈ। ਬਸ ਆਹ ਕਥਨਾ ਕਰੜਾ ਸਾਰ ਹੈ ਜੀ, ਮਨ ਨੂੰ ਸਾਫ਼ ਕਰਨਾ, ਗੁਰਬਾਣੀ ਨਾਲ ਜੁੜ ਕੇ ਮਨ ਨੂੰ ਵਿਕਾਰਾਂ ਤੋਂ, ਮੋਹ ਮਾਇਆ ਤੋਂ ਦੂਰ ਕਰਨਾ ਹੀ ਇੱਕ ਕਥਨਾ ਕਰਨਾ ਸਾਰ ਹੈ। ਫਿਰ ਉਸ ਤੋਂ ਬਾਅਦ ਗਿਆਨ ਦੀ ਹਾਸਲ ਹੈ, ਫਿਰ ਪ੍ਰਾਪਤੀ ਹੈ ਜੀ, ਫਿਰ ਜੀਵਨ ਸੁਹੇਲਾ ਹੈ। ਇਸ ਲਈ ਸਾਹਿਬ ਜੀ ਕਹਿੰਦੇ ਕਰਮ ਮਿਲੈ ਤਾਂ ਪਾਈਐ, ਹੋਰ ਹਿਕਮਤ ਹੁਕਮ ਖੁਆਰ। ਹੋਰ ਜਿਹੜੇ ਚਾਰਾ ਜੋਰੀ ਕਰਦੇ ਨੇ, ਹੋਰ ਹੁਕਮ ਕਰਦੇ ਵੀ ਅਸੀਂ ਤੁਹਾਨੂੰ ਦੱਸਾਂਗੇ ਕਿਵੇਂ ਬਖਸ਼ਿਸ਼ ਹੋਏਗੀ, ਕਿਵੇਂ ਗਿਆਨ ਮਿਲੇਗਾ। ਸਾਹਿਬ ਕਹਿੰਦੇ ਖੁਆਰੀ ਹੈ, ਮਿਲਣਾ ਕੁਝ ਵੀ ਨਹੀਂ ਤੂੰ।
ਪ੍ਰਾਪਤ ਕੁਝ ਵੀ ਨਹੀਂ ਹੋਣਾ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਮੈਂ ਰਹਿਮਤ ਕੀਤੀ ਹੈ ਵੀ ਉਸ ਪਰਮਾਤਮਾ ਦਾ ਅੰਤ ਕਿਸੇ ਨੇ ਨਹੀਂ ਪਾਇਆ, ਉਹਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਕੋਈ ਮਨੁੱਖ ਨੱਚੇ ਟੱਪੇ ਜੋ ਮਰਜ਼ੀ ਕਰੇ, ਉਹਦੀ ਪ੍ਰਾਪਤੀ ਨਹੀਂ ਕਰ ਸਕਦਾ। ਉਹਦੀ ਪ੍ਰਾਪਤੀ ਉਦੋਂ ਹੋਏਗੀ ਜਦੋਂ ਗੁਰੂ ਕੋਲ ਬੈਠ ਕੇ ਅਸੀਂ ਗਿਆਨ ਨੂੰ ਹਾਸਲ ਕਰਾਂਗੇ, ਗਿਆਨ ਦੀ ਪ੍ਰਾਪਤੀ ਕਰਾਂਗੇ। ਤੇ ਗਿਆਨ ਕਦੋਂ ਮਿਲੇਗਾ? ਜਦੋਂ ਮੈਂ ਰਹਿਮਤ ਕਰੇਗਾ, ਜਦੋਂ ਕਿਰਪਾ ਕਰੇਗਾ। ਸਾਹਿਬ ਕਹਿੰਦੇ ਹੋਰ ਦੱਸਣ ਵਾਲੇ ਉਹ ਬੇਕਾਰ ਨੇ, ਵਿਅਰਥ ਹੈ, ਉਹ ਸਾਨੂੰ ਖੁਆਰੀ ਚ ਪਾ ਦੇਣਗੇ, ਪਰ ਕਦੇ ਵੀ ਚੱਜ ਦਾ ਗਿਆਨ ਦੇ ਕੇ ਪ੍ਰਮਾਤਮਾ ਨਾਲ ਮਿਲਾਪ ਨਹੀਂ ਕਰਾਉਣਗੇ, ਪਰਮਾਤਮਾ ਤੱਕ ਨਹੀਂ ਪਹੁੰਚਾਉਣਗੇ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ।